ਨੀਡੀ ਹੋਵੇ, ਜਸਟੀਫਾਈ ਕਰਦੀ ਹੋਵੇ ਕੋਰਟ ਨੂੰ, ਤਾਂ ਕੋਰਟ ਉਹਨੂੰ 6 ਮਹੀਨੇ ਦੇ ਬਜਾਏ 1 ਮਹੀਨੇ ਦੇ ਵਿੱਚ ਵੀ ਡਾਈਵੋਰਸ ਦੀ ਫਾਈਨਲ ਸਟੇਟਮੈਂਟ ਦੀ ਡੇਟ ਕੋਰਟ ਰੱਖ ਦਿੰਦੀ ਹੈ ਤੇ ਮਹੀਨੇ ਡੇਢ ਮਹੀਨੇ ਦੇ ਵਿੱਚ ਵੀ ਤਲਾਕ ਹੋ ਜਾਂਦਾ ਵਾ। ਸਪੈਸ਼ਲ ਮੈਰਿਜ ਐਕਟ ਦੇ ਵਿੱਚ ਰਜਿਸਟਰ ਹੋਈ ਮੈਰਿਜ ਕਈ ਵਾਰੀ ਤਲਾਕ ਤੇ ਵੀ ਪਹੁੰਚ ਜਾਂਦੀ ਹੁੰਦੀ ਆ, ਉਹਨਾਂ ਦਾ ਤਲਾਕ ਕਿਵੇਂ ਹੋਣਾ? ਤਾਂ ਉਹਦੇ ਲਈ ਵੀ ਸਪੈਸ਼ਲ ਮੈਰਿਜ ਐਕਟ 1954 ਦੇ ਸੈਕਸ਼ਨ 28 ਦੇ ਵਿੱਚ
ਕੋਈ ਵੀ ਬਾਹਰਲਾ ਸਿਟੀਜ਼ਨ ਇੰਡੀਆ ਦੇ ਵਿੱਚ ਬੜੇ ਸੌਖੇ ਤਰੀਕੇ ਨਾਲ ਵਿਆਹ ਕਰਾ ਸਕਦਾ ਤੇ ਉਹਦੀ ਮੈਰਿਜ ਵੀ ਰਜਿਸਟਰਡ ਬੜੇ ਸੌਖੇ ਤਰੀਕੇ ਨਾਲ ਹੋ ਸਕਦੀ ਆ। ਨਿਸ਼ਾਨਦੇਹੀ ਜ਼ਮੀਨ, ਸਮਝ ਆ ਗਿਆ ਹੋਊਗਾ ਦੋਸਤੋ। ਇਹ ਵੀਡੀਓ ਆਪਾਂ ਅਗਲੀ ਵਾਰੀ ਪਾਵਾਂਗੇ। ਨਿਸ਼ਾਨਦੇਹੀ ਦਾ ਮਤਲਬ ਕੀ ਆ ਵੀ ਆਪਣੇ ਖੇਤਾਂ ਦੀਆਂ ਵੱਟਾਂ ਜਾਂ ਨੀਹਾਂ ਪਲਾਟ ਦੀਆਂ ਕਿਸੇ ਦੂਜੇ ਖੇਤ ਦੇ ਵਿੱਚ ਰਲ ਜਾਂਦੀਆਂ ਨੇ, ਤਾਂ ਸਾਡੀ ਜ਼ਮੀਨ ਘਟ ਜਾਂਦੀ ਹੈ, ਤਾਂ ਅਸੀਂ ਸੋਚਦੇ ਹਾਂ ਵੀ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਕਰਾਈਏ ਤਾਂ ਕਿ ਪੂਰੀ ਜ਼ਮੀਨ ਸਾਡੀ ਨਿਕਲ ਆਵੇ। ਇਹ ਕਿੱਦਾਂ ਹੁੰਦੀ ਆ, ਕਿਵੇਂ ਹੁੰਦੀ ਆ, ਕੀ ਹੁਕਮ ਹੁੰਦੇ ਨੇ, ਇਹਦਾ ਸੌਖਾ ਪ੍ਰੋਸੀਜਰ ਦੱਸੂੰਗਾ ਵੀ ਤੁਸੀਂ ਖੁਦ ਇਹ ਆਪਦੀ ਜ਼ਮੀਨ ਦੀ ਤੁਸੀਂ ਖੁਦ ਨਿਸ਼ਾਨਦੇਹੀ ਕਰਵਾ ਸਕਦੇ ਹੋ। ਅਗਲੀ ਵੀਡੀਓ 'ਚ ਦੱਸੂੰਗਾ।
ਹੁਣ ਜਿਹੜੀ ਮੈਂ ਵੀਡੀਓ ਤੁਹਾਨੂੰ ਪਾਉਣ ਲੱਗਿਆ, ਜਿਹੜੀ ਤੁਹਾਨੂੰ ਮੈਂ ਲੀਗਲ ਨੌਲੇਜ ਦੇਣ ਲੱਗਿਆ, ਇਹ ਹੈਗੀ ਆ ਪੰਜਾਬ ਦੀ ਬਹੁਤ ਜ਼ਿਆਦਾ ਨੀਡ ਅੱਜ ਕੱਲ੍ਹ ਚੱਲ ਰਹੀ ਆ ਵੀ ਇੱਕ ਕੋਈ ਹਸਬੈਂਡ ਜਾਂ ਵਾਈਫ ਕੈਨੇਡਾ, ਅਮਰੀਕਾ ਜਾਂ ਕਿਸੇ ਵੀ ਬਾਹਰਲੀ ਕੰਟਰੀ ਦੇ ਸਿਟੀਜ਼ਨ ਨੇ ਤੇ ਉਹਨਾਂ ਨੇ ਵਿਆਹ ਕਰਾਉਣਾ ਇੰਡੀਆ ਦੇ ਵਿੱਚ, ਯਾਨੀ ਕਿ ਉਹ ਬੋਰਨ ਵੀ ਬਾਹਰਲੀ ਕੰਟਰੀ ਦੇ ਨੇ, ਉਹ ਸਿਟੀਜ਼ਨ ਬਾਹਰਲੀ ਕੰਟਰੀ ਦੇ ਨੇ। ਇੱਥੇ ਕੀ ਹੁੰਦਾ ਵਾ, ਕਈ ਵਾਰੀ ਲਵ ਅਫੇਅਰ ਹੋ ਗਿਆ ਫੇਸਬੁੱਕ ਤੇ ਜਾਂ ਸੋਸ਼ਲ ਸਾਈਟਸ ਤੇ ਕਿਤੇ ਵੀ ਲਵ ਅਫੇਅਰ ਹੋ ਗਿਆ, ਤਾਂ ਉਹਨਾਂ ਨੂੰ ਉੜੀਕਾ ਕੀ ਆਉਂਦਾ ਵੀ ਉਹਦੇ ਨਾਲ ਵਿਆਹ ਕਿਵੇਂ ਕਰਾਇਆ ਜਾਵੇ, ਮੈਰਿਜ ਰਜਿਸਟਰਡ ਕਿਵੇਂ ਕਰਾਈ ਜਾਵੇ। ਇਹ ਅੱਜ ਆਪਾਂ ਤੁਹਾਨੂੰ ਇਹਦੇ ਤੇ ਪੂਰੀ ਵੀਡੀਓ ਪਾਵਾਂਗੇ ਵੀ ਕੋਈ ਵੀ ਬਾਹਰਲਾ ਸਿਟੀਜ਼ਨ ਇੰਡੀਆ ਦੇ ਵਿੱਚ ਬੜੇ ਸੌਖੇ ਤਰੀਕੇ ਨਾਲ ਵਿਆਹ ਕਰਾ ਸਕਦਾ ਤੇ ਉਹਦੀ ਮੈਰਿਜ ਵੀ ਰਜਿਸਟਰਡ ਬੜੇ ਸੌਖੇ ਤਰੀਕੇ ਨਾਲ ਹੋ ਸਕਦੀ ਆ।
ਸਵਾਗਤ ਆ ਤੁਹਾਡਾ ਦੋਸਤੋ ਮੇਰੇ ਚੈਨਲ Running Wheel ਤੇ। ਆਓ ਗੱਲ ਕਰਦੇ ਹਾਂ ਵੀ ਜਿਵੇਂ ਕਿ ਆਪਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਲੈਂਦੇ ਹਾਂ marriage registration. Hindu Marriage Act 1955, Special Marriage Act 1954 ਤੇ ਆਨੰਦ ਮੈਰਿਜ ਐਕਟ ਨਵਾਂ ਆਇਆ ਵਾ। ਤੇ ਹਿੰਦੂ ਮੈਰਿਜ ਐਕਟ ਦੇ ਵਿੱਚ ਕੀ ਆ, ਚਾਹੇ ਹਿੰਦੂ ਮੈਰਿਜ ਐਕਟ ਹੋਵੇ ਦੋਸਤੋ, ਚਾਹੇ ਸਪੈਸ਼ਲ ਮੈਰਿਜ ਐਕਟ ਹੋਵੇ, ਚਾਹੇ ਆਨੰਦ ਮੈਰਿਜ ਐਕਟ ਹੋਵੇ, ਆਪਣੀ ਮੈਰਿਜ ਨੂੰ ਰਜਿਸਟਰ ਕਰਵਾਉਣ ਦੇ ਲਈ ਨੌ ਤਰ੍ਹਾਂ ਦੇ ਡਾਕੂਮੈਂਟ ਦੀ ਲੋੜ ਹੁੰਦੀ ਆ। ਦੋਨਾਂ ਦਾ ਆਧਾਰ ਕਾਰਡ, ਹਸਬੈਂਡ ਵਾਈਫ ਦੋਨਾਂ ਦਾ ਆਧਾਰ ਕਾਰਡ, ਦੋਨਾਂ ਦਾ ਬਰਥ ਪ੍ਰੂਫ ਦੇ ਲਈ ਮੈਟ੍ਰਿਕੂਲੇਸ਼ਨ ਸਰਟੀਫਿਕੇਟ ਜਾਂ ਪੈਨ ਕਾਰਡ, ਵਿਆਹ ਦੀਆਂ photographs, marriage certificate issued by Gurdwara ਜਾਂ ਮੰਦਰ, ਪੰਡਤ ਜੀ ਵੱਲੋਂ ਮੈਰਿਜ ਸਰਟੀਫਿਕੇਟ ਦਿੱਤਾ ਜਾਂਦਾ। ਸਰਟੀਫਿਕੇਟ ਮੀਨਸ ਵੀ ਲੈਟਰ ਪੈਡ ਤੇ ਗ੍ਰੰਥੀ ਵੱਲੋਂ, ਪਾਠੀ ਵੱਲੋਂ ਜਾਂ ਪੰਡਤ ਵੱਲੋਂ ਲਿਖ ਕੇ ਦੇ ਦਿੱਤਾ ਜਾਂਦਾ ਵੀ ਫਲਾਂ ਫਲਾਂ ਤਰੀਕ ਨੂੰ ਇਹਨਾਂ ਦੇ ਆਨੰਦ ਕਾਰਜ ਹੋਏ ਜਾਂ ਇਹਨਾਂ ਦੇ ਫੇਰੇ ਹੋਏ ਤੇ ਇਹਨਾਂ ਦਾ ਵਿਆਹ ਆਹ ਤਰੀਕ ਨੂੰ ਹੋ ਗਿਆ। ਉਹ ਸਰਟੀਫਿਕੇਟ ਹੋ ਗਿਆ ਦੋਸਤੋ, ਤੇ ਵਿਆਹ ਦੀਆਂ ਫੋਟੋਗ੍ਰਾਫਸ ਹੋ ਗਈਆਂ। ਉਸ ਤੋਂ ਬਾਅਦ ਫੈਮਿਲੀ ਦੇ ਵਿੱਚੋਂ, ਦੋਨਾਂ ਦੀ ਫੈਮਿਲੀ ਦੇ ਵਿੱਚੋਂ ਦੋ ਦੋ ਬਲੱਡ ਰਿਲੇਸ਼ਨ ਦੇ ਗਵਾਹ ਹੋ ਗਏ, ਇੱਕ ਵੀ ਚੱਲ ਜਾਂਦਾ ਵਾ। ਚਾਰ ਚਾਰ ਪਾਸਪੋਰਟ ਸਾਈਜ਼ ਦੀਆਂ ਫੋਟੋਆਂ ਦੋਨਾਂ ਦੀਆਂ ਸਿੰਗਲ ਤੇ ਚਾਰ ਚਾਰ ਹੀ ਪਾਸਪੋਰਟ ਸਾਈਜ਼ ਦੀਆਂ ਫੋਟੋਆਂ ਦੋਨਾਂ ਦੀਆਂ ਜੁਆਇੰਟ। ਵਿਆਹ ਦਾ ਕਾਰਡ, ਜਿਹੜਾ ਤੁਸੀਂ ਵਿਆਹ ਕੀਤਾ, ਇਨਵੀਟੇਸ਼ਨ ਕਾਰਡ ਆਪਾਂ ਰਿਸ਼ਤੇਦਾਰਾਂ 'ਚ ਵੰਡਦੇ ਆ, ਇਹ ਵਿਆਹ ਦਾ ਕਾਰਡ ਤੇ ਸੱਤ ਮੈਰਿਜ ਦੀਆਂ ਫੋਟੋਆਂ ਲੱਗਦੀਆਂ ਨੇ। ਸੱਤ ਫੋਟੋਆਂ ਵਿਆਹ ਦੀਆਂ, ਆਨੰਦ ਕਾਰਜ ਹੁੰਦੇ ਦੀਆਂ, ਬੈਠੇ ਦੀਆਂ, ਜੈਮਾਲ ਦੀਆਂ, ਇਦਾਂ ਇਦਾਂ ਦੀਆਂ ਮਿਲਾ ਜੁਲਾ ਕੇ ਸੱਤ ਫੋਟੋਆਂ ਵਿਆਹ ਦੀਆਂ ਲੱਗਦੀਆਂ ਨੇ। ਤਾਂ ਦੋਸਤੋ, ਜਿਵੇਂ ਤੁਹਾਨੂੰ ਦੱਸਿਆ, ਕੋਈ ਵੀ ਮੈਰਿਜ, ਕਿਸੇ ਵੀ ਰਿਲੀਜਨ ਦੀ ਮੈਰਿਜ ਰਜਿਸਟ੍ਰੇਸ਼ਨ ਕਰਾਉਣ ਤੋਂ ਪਹਿਲਾਂ ਆਪਾਂ ਨੂੰ ਆਹ ਚੈੱਕ ਲਿਸਟ ਤਿਆਰ ਕਰ ਲੈਣੀ ਚਾਹੀਦੀ ਆ। ਸਕਰੀਨਸ਼ਾਟ ਲੈ ਲਓ ਤੁਸੀਂ। ਇਹ ਆਪਾਂ ਨੂੰ ਪ੍ਰੂਫ, ਇਹੀ ਪ੍ਰੂਫ ਲੱਗਦੇ ਨੇ। ਇਹ ਸਾਰੇ ਪ੍ਰੂਫ ਇਕੱਠੇ ਕਰਨੇ ਹੁੰਦੇ ਨੇ। ਆਧਾਰ ਕਾਰਡ, 10th certificate, ਦੋ ਗਵਾਹ ਦੋਨਾਂ ਸਾਈਡ ਤੋਂ ਮੈਰਿਜ ਨੂੰ ਵਿਟਨੈਸ ਕਰਨ ਲਈ, ਮੈਰਿਜ ਸਰਟੀਫਿਕੇਟ ਗੁਰਦੁਆਰੇ ਦਾ ਜਾਂ ਮੰਦਿਰ ਦਾ, ਜਿਹੜਾ ਉਹ ਪਾਠੀ ਲਿਖ ਕੇ ਦਿੰਦੇ ਨੇ, ਚਾਰ ਪਾਸਪੋਰਟ ਸਾਈਜ਼ ਦੀਆਂ ਫੋਟੋਆਂ ਜੁਆਇੰਟ ਤੇ ਚਾਰ ਚਾਰ ਹੀ ਪਾਸਪੋਰਟ ਸਾਈਜ਼ ਫੋਟੋਆਂ single single, marriage card, invitation card, ਜਿਹੜਾ ਆਪਾਂ ਵਿਆਹ ਤੇ ਇਨਵਾਈਟ ਕਰਨ ਲਈ ਕਾਰਡ ਛਪਵਾਉਂਦੇ ਆ, ਸੱਤ ਫੋਟੋਆਂ ਵਿਆਹ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ, ਲਾਵਾਂ ਲੈਂਦੇ ਦੀਆਂ, ਫੇਰੇ ਲੈਂਦੇ ਦੀਆਂ, ਆਨੰਦ ਕਾਰਜ ਕਰਦੇ ਦੀਆਂ, ਬੈਠੇ ਦੀਆਂ, ਉੱਠੇ ਦੀਆਂ, ਜੈਮਾਲ ਪਾਉਂਦੇ ਦੀਆਂ, ਅੰਗੂਠੀ ਪਾਉਂਦੇ ਦੀਆਂ, ਸੱਤ ਫੋਟੋਆਂ ਡਿਫਰੈਂਟ ਵਿਆਹ ਦੀਆਂ ਹੋਣ, ਜਿਹਦੇ ਵਿੱਚ ਪੇਰੈਂਟਸ ਵੀ ਦਿਖਦੇ ਹੋਣ, ਤੇ ਪੇਰੈਂਟਸ ਦੇ ਆਈਡੀ ਪ੍ਰੂਫ। ਜਿਹੜੇ ਤਾਂ ਦੋਸਤੋ ਹਿੰਦੂ ਤੇ ਸਿੱਖ ਲੋਕ ਨੇ, ਇਹ ਕੀ ਕਰਦੇ ਨੇ, ਵਿਆਹ ਹੋਇਆ, ਵਿਆਹ ਕਰਾਉਣ ਤੋਂ ਬਾਅਦ ਉਹ ਆਹ ਸਾਰੇ ਡਾਕੂਮੈਂਟ ਲੈ ਕੇ ਆਪਣੀ ਮੈਰਿਜ ਸਰਟੀਫਿਕੇਟ, ਮੈਰਿਜ ਰਜਿਸਟ੍ਰੇਸ਼ਨ ਦੇ ਲਈ ਉਹ ਆਪਣੇ ਰਜਿਸਟਰਾਰ ਕੋਲੇ ਰਜਿਸਟਰ ਕਰਾਉਣ ਲਈ ਐਪਲੀਕੇਸ਼ਨ ਦੇ ਦਿੰਦੇ ਨੇ। ਹੁਣ ਪਰ ਆਪਾਂ ਗੱਲ ਕਰਨੀ ਆ ਸਪੈਸ਼ਲ ਮੈਰਿਜ ਐਕਟ ਦੀ। ਸਪੈਸ਼ਲ ਮੈਰਿਜ ਐਕਟ ਦੇ ਲਈ ਵੀ ਆਹੀ ਸਾਰੇ ਡਾਕੂਮੈਂਟ ਚਾਹੀਦੇ ਹੁੰਦੇ ਨੇ। ਕੋਈ ਦਿੱਕਤ ਨਹੀਂ, ਜਿਵੇਂ ਕੋਈ ਬਾਹਰਲਾ ਸਿਟੀਜ਼ਨ ਆ, ਉਹਦੇ ਇੰਡੀਆ ਦੇ ਪ੍ਰੂਫ ਨਹੀਂ ਹੈਗੇ। ਸਾਰਿਆਂ ਨੂੰ ਇੱਕ ਡਾਊਟ ਇੱਥੇ ਹੁੰਦਾ ਵੀ ਭਾਈ, ਮੇਰਾ ਜਿਹੜਾ ਹਸਬੈਂਡ ਆ ਜਾਂ ਮੇਰੀ ਜਿਹੜੀ ਵਾਈਫ ਆ, ਉਹਦੇ ਤਾਂ ਕੋਈ ਪ੍ਰੂਫ ਹੀ ਨਹੀਂ ਹੈ ਇੰਡੀਆ ਦੇ, ਉਹ ਤਾਂ ਸਿਟੀਜ਼ਨ ਆ ਬਾਹਰਲਾ। ਤਾਂ ਉਹਦੇ ਉਹੀ ਪ੍ਰੂਫ ਲੱਗਣੇ ਨੇ। ਉਹ ਪ੍ਰੂਫ ਲੱਗ ਕੇ ਕੀ ਹੁੰਦਾ ਵਾ, ਤੁਸੀਂ ਡੀਸੀ ਆਫਿਸ ਮੈਰਿਜ ਰਜਿਸਟਰਾਰ ਦੇ ਕੋਲੇ ਸੈਕਸ਼ਨ 15 ਦੇ ਵਿੱਚ, ਸਪੈਸ਼ਲ ਮੈਰਿਜ ਐਕਟ 1954 ਦੇ ਸੈਕਸ਼ਨ 15 ਦੇ ਵਿੱਚ ਤੁਸੀਂ ਅਪਲਾਈ ਕਰਦੇ ਹੋ ਵੀ ਅਸੀਂ ਜੀ ਆ ਮੇਰਾ ਹਸਬੈਂਡ ਜਾਂ ਮੇਰੀ ਵਾਈਫ ਇਹ ਆਸਟ੍ਰੇਲੀਆ ਦੀ ਸਿਟੀਜ਼ਨ ਆ ਜਾਂ ਕਿਸੇ ਹੋਰ ਵੀ ਕੰਟਰੀ ਦੀ ਸਿਟੀਜ਼ਨ ਆ ਤੇ ਮੈਂ ਇੰਡੀਆ ਤੋਂ ਆ, ਅਸੀਂ ਦੋਨਾਂ ਨੇ ਆਨੰਦ ਕਾਰਜ ਕਰ ਲਏ ਨੇ, ਚਾਹੇ ਮੰਦਰ ਤੋਂ ਫੇਰੇ ਲੈ ਲਏ ਨੇ, ਠੀਕ ਆ ਜੀ। ਇਹਦੇ 'ਚ ਕੋਈ ਉਹ ਨਹੀਂ ਹੈ, ਚਾਹੇ ਉਹ ਕ੍ਰਿਸਚੀਅਨ ਆ, ਚਾਹੇ ਉਹ ਕੁਝ ਵੀ ਆ, ਕੋਈ ਦਿੱਕਤ ਨਹੀਂ। ਜੇ ਤੁਸੀਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਆਨੰਦ ਕਾਰਜ ਕਰਵਾ ਲਏ ਉਹਦੇ ਨਾਲ, ਜੇ ਤੁਸੀਂ ਹਿੰਦੂ ਫੈਮਿਲੀ ਤੋਂ ਹੋ ਤਾਂ ਤੁਸੀਂ ਫੇਰੇ ਕਰਵਾ ਲਏ ਉਹਦੇ ਨਾਲ। ਤੁਸੀਂ ਇਹ ਸਾਰੇ ਡਾਕੂਮੈਂਟ ਲਾ ਕੇ, ਮੰਦਰ ਤੇ ਗੁਰਦੁਆਰੇ ਦਾ ਸਰਟੀਫਿਕੇਟ ਲਾ ਕੇ ਮੈਰਿਜ ਰਜਿਸਟਰਾਰ ਦੇ ਆਫਿਸ ਦੇ ਵਿੱਚ ਤੁਸੀਂ ਸਪੈਸ਼ਲ ਮੈਰਿਜ ਐਕਟ 1954 ਦੇ ਵਿੱਚ ਸੈਕਸ਼ਨ 15 ਦੇ ਵਿੱਚ ਤੁਸੀਂ ਆਪਣੀ ਮੈਰਿਜ ਰਜਿਸਟ੍ਰੇਸ਼ਨ ਦੇ ਲਈ ਅਪਲਾਈ ਕਰਦੇ ਹੋ। ਉੱਥੇ ਕੀ ਆ, ਉਹ ਫਿਰ ਇੱਕ ਜਨਰਲ ਨੋਟਿਸ ਕੱਢ ਦਿੰਦੇ ਨੇ, ਨੋਟਿਸ ਲਗਾ ਦਿੰਦੇ ਨੇ ਵੀ ਕਿਸੇ ਨੂੰ ਵੀ ਆਹ ਫਲਾਂ ਫਲਾਂ ਨਾਮ ਦਾ ਜਿਹੜਾ ਬਾਹਰਲਾ ਵਾ ਅੰਗਰੇਜ਼ ਜਾਂ ਅੰਗਰੇਜ਼ਣ ਤੇ ਆਪਣੇ ਭਾਰਤ ਦਾ ਜਿਹੜਾ ਇਹ ਆ, ਇਹ ਦੋਨਾਂ ਨੇ ਮੈਰਿਜ ਕਰਵਾ ਲਈ ਆ ਤੇ ਇਹਨਾਂ ਦੀ ਮੈਰਿਜ ਰਜਿਸਟ੍ਰੇਸ਼ਨ ਦੇ ਲਈ ਐਪਲੀਕੇਸ਼ਨ ਆਈ ਆ। ਜੇਕਰ ਕਿਸੇ ਨੂੰ ਇਤਰਾਜ਼ ਹੋਵੇ ਤਾਂ 15 ਦਿਨਾਂ ਦੇ ਅੰਦਰ ਅੰਦਰ ਨਿਮਨ ਹਸਤਾਖਰ ਦੇ ਦਫ਼ਤਰ ਦੇ ਵਿੱਚ ਆਪਣੇ ਆਬਜੈਕਸ਼ਨ ਫਾਈਲ ਕਰ ਦੇਵੇ। ਜੇ ਤਾਂ ਕਿਸੇ ਨੂੰ ਕੋਈ ਆਬਜੈਕਸ਼ਨ ਹੁੰਦਾ ਤਾਂ ਉੱਥੇ ਫਾਈਲ ਕਰਦਾ ਤਾਂ ਉਹ ਦੇਖਿਆ ਜਾਂਦਾ ਵਾ, ਅਦਰਵਾਈਜ਼ 99% ਕੋਈ ਆਬਜੈਕਸ਼ਨ ਨਹੀਂ ਹੁੰਦਾ, 99% ਕੋਈ ਆਬਜੈਕਸ਼ਨ ਨਹੀਂ ਹੁੰਦਾ। ਤੇ ਉਸ ਤੋਂ ਬਾਅਦ 30 ਕੁ ਡੇਜ਼ ਦੇ ਵਿੱਚ ਵਿੱਚ ਮੈਰਿਜ ਇਹ ਰਜਿਸਟਰ ਹੋ ਜਾਂਦੀ ਆ। ਹੁਣ ਤੁਹਾਨੂੰ ਮੈਰਿਜ ਰਜਿਸਟਰ ਦਾ ਦੱਸਤਾ। ਗੱਲ ਕਰੀਏ ਸਪੈਸ਼ਲ ਮੈਰਿਜ ਐਕਟ ਦੇ ਵਿੱਚ ਰਜਿਸਟਰ ਹੋਈ ਮੈਰਿਜ ਕਈ ਵਾਰੀ ਤਲਾਕ ਤੇ ਵੀ ਪਹੁੰਚ ਜਾਂਦੀ ਹੁੰਦੀ ਆ, ਉਹਨਾਂ ਦਾ ਤਲਾਕ ਕਿਵੇਂ ਹੋਣਾ? ਤਾਂ ਉਹਦੇ ਲਈ ਵੀ ਸਪੈਸ਼ਲ ਮੈਰਿਜ ਐਕਟ 1954 ਦੇ ਸੈਕਸ਼ਨ 28 ਦੇ ਵਿੱਚ ਤੁਸੀਂ ਆਪਣੀ ਮੈਰਿਜ ਨੂੰ ਡਿਸੋਲਵ ਕਰਾ ਸਕਦੇ ਹੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਮੀਆਂ ਬੀਬੀ ਦੀ ਨਹੀਂ ਬਣੀ ਜਾਂ ਕੋਈ ਡਾਕੂਮੈਂਟੇਸ਼ਨ ਦੇ ਲਈ ਜਾਂ ਕੋਈ ਉਹਨਾਂ ਦਾ ਜੋ ਵੀ ਸਿਸਟਮ ਹੋਵੇ, ਮੈਰਿਜ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ 1 ਸਾਲ ਦੇ ਗੈਪ ਪੀਰੀਅਡ ਤੋਂ ਬਾਅਦ ਤੇ ਡਾਈਵੋਰਸ ਦੇ ਲਈ ਫੈਮਿਲੀ ਕੋਰਟ, ਅੱਜ ਕੱਲ੍ਹ ਹਰ ਜ਼ਿਲ੍ਹਿਆਂ ਦੇ ਵਿੱਚ ਫੈਮਿਲੀ ਕੋਰਟਸ ਬਣ ਗਈਆਂ ਹੋਈਆਂ ਨੇ, ਤਾਂ ਫੈਮਿਲੀ ਕੋਰਟ ਦੇ ਵਿੱਚ ਉਹ ਆਪਣੀ ਸੈਕਸ਼ਨ 28 ਸਪੈਸ਼ਲ ਮੈਰਿਜ ਐਕਟ 1954 ਦੇ ਵਿੱਚ ਪਟੀਸ਼ਨ ਦਾਖਲ ਕਰਦੇ ਨੇ। ਕਿੱਥੇ? ਸੈਕਸ਼ਨ ਜਿਹੜਾ 28 ਆ, ਉਹ ਕਿੱਥੇ ਲੱਗਦਾ ਵਾ? ਜਿੱਥੇ ਮਿਊਚੁਅਲ ਡਾਈਵੋਰਸ ਹੋਣਾ ਹੋਵੇ। ਮਿਊਚੁਅਲ ਡਾਈਵੋਰਸ ਦੇ ਵਿੱਚ ਦੋਨੇ ਪਾਰਟੀਆਂ ਦੀ ਸਹਿਮਤੀ ਹੁੰਦੀ ਆ। ਕੋਈ ਲੈਣ ਦੇਣ ਕਰਨਾ ਉਹਨਾਂ ਨੇ ਤਾਂ ਉਹ ਆਪਣਾ ਲੈਣ ਦੇਣ ਸਾਰਾ ਮੁਕਾ ਕੇ ਕੋਰਟ 'ਚ ਜਾਂਦੇ ਨੇ। ਕੋਰਟ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ, ਕੋਰਟ ਨੇ ਸਿਰਫ ਆਪਣੀ ਸਾਈਨਿੰਗ ਦੇਣੀ ਆ, ਜੱਜਮੈਂਟ ਦੇਣੀ ਆ। ਮਿਊਚੁਅਲੀ ਤੁਹਾਡਾ ਡਿਸਾਈਡ ਹੋਇਆ ਹੋਵੇ ਵੀ ਕਿੰਨਾ ਕੰਡੀਸ਼ਨਾਂ ਦੇ ਵਿੱਚ ਤੁਸੀਂ ਤਲਾਕ ਲੈਣ ਲੱਗੇ ਹੋ, ਜੇ ਕੋਈ ਐਲੀਮੋਨੀ ਆ, ਕੋਈ ਖਰਚਾ ਵਾ, ਕੋਈ ਲੈਣ ਦੇਣਾ, ਉਹ ਸਾਰਾ ਤੁਸੀਂ ਆਪਣਾ ਨਿਰਧਾਰਿਤ ਕਰਕੇ ਜਾਂਦੇ ਹੋ ਤੇ ਉਹੀ ਚੀਜ਼ਾਂ ਪਟੀਸ਼ਨ 'ਚ ਲਿਖੀਆਂ ਵੀ ਜਾਂਦੀਆਂ ਨੇ। ਤੁਸੀਂ ਉਹਦੇ ਵਿੱਚ ਆਪਣਾ ਮਿਊਚੁਅਲੀ ਕੰਸੈਂਟ ਦੇ ਵਿੱਚ ਤੁਸੀਂ ਜਦੋਂ ਫਾਈਲ ਕਰਦੇ ਹੋ ਤਾਂ ਇੱਕ ਪਹਿਲੀ ਸਟੇਟਮੈਂਟ ਹੁੰਦੀ ਆ। ਅੱਜ ਜਿਵੇਂ ਤੁਸੀਂ ਫਾਈਲ ਕਰਤਾ ਤਾਂ ਨੈਕਸਟ ਡੇ ਕੋਰਟ ਦੇ ਵਿੱਚ ਉਹ ਲੱਗ ਜਾਂਦਾ, ਫੈਮਿਲੀ ਕੋਰਟ ਦੇ ਵਿੱਚ। ਫੈਮਿਲੀ ਕੋਰਟ ਦੇ ਵਿੱਚ ਪਹਿਲੀ ਸਟੇਟਮੈਂਟ ਤੁਹਾਡੀ ਹੁੰਦੀ ਆ, ਜਿੱਥੇ ਕਿ ਜੱਜ ਸਾਹਿਬ ਪੁੱਛਦੇ ਨੇ ਕਿ ਹਾਂਜੀ, ਤੁਸੀਂ ਤਲਾਕ ਲੈਣਾ ਵਾ? ਤਾਂ ਤੁਹਾਡੇ ਵੱਲੋਂ ਹਾਮੀ ਭਰੀ ਜਾਂਦੀ ਹੈ ਜੀ, ਹਾਂਜੀ, ਅਸੀਂ ਤਲਾਕ ਲੈਣਾ ਵਾ। ਤਾਂ ਕੋਰਟ ਕੀ ਕਰਦੀ ਆ, 6 ਮਹੀਨੇ ਦੀ ਇੱਕ ਡੇਟ ਪਾ ਦਿੰਦੀ ਆ। 6 ਮਹੀਨੇ ਦੀ ਡੇਟ ਪੈਣ ਤੋਂ ਬਾਅਦ ਫਿਰ ਤੁਸੀਂ ਮਤਲਬ ਆਪਣਾ 6 ਮਹੀਨਾ ਫ੍ਰੀ ਹੋ ਤੇ ਪ੍ਰੀਪੋਨ ਵੀ ਕਰ ਲਿਆ ਜਾਂਦਾ ਵਾ। ਪ੍ਰੀਪੋਨ ਦੇ ਲਈ ਜਿਵੇਂ 6 ਮਹੀਨੇ ਦਾ ਟਾਈਮ ਸੀਗਾ, ਕਿਤੇ ਕਿਸੇ ਨੇ ਫੋਰਨ ਜਾਣਾ ਹੋਵੇ ਜਾਂ ਕਿਸੇ ਦੀ ਲਾਈਫ ਦਾ ਕੋਈ ਸਵਾਲ ਹੋਵੇ, ਕੋਈ ਅਰਜੈਂਟ ਕੋਈ ਰਿਕੁਆਇਰਮੈਂਟ ਹੋਵੇ, ਨੀਡੀ ਹੋਵੇ, ਜਸਟੀਫਾਈ ਕਰਦੀ ਹੋਵੇ ਕੋਰਟ ਨੂੰ, ਤਾਂ ਕੋਰਟ ਉਹਨੂੰ ਮਹੀਨੇ ਦੇ ਅੰਦਰ ਵੀ ਡੇਟ ਨੂੰ ਲੈ ਜਾਂਦੀ ਆ। 6 ਮਹੀਨੇ ਦੇ ਬਜਾਏ 1 ਮਹੀਨੇ ਦੇ ਵਿੱਚ ਵੀ ਡਾਈਵੋਰਸ ਦੀ ਫਾਈਨਲ ਸਟੇਟਮੈਂਟ ਦੀ ਡੇਟ ਕੋਰਟ ਰੱਖ ਦਿੰਦੀ ਆ ਤੇ ਮਹੀਨੇ ਡੇਢ ਮਹੀਨੇ ਦੇ ਵਿੱਚ ਵੀ ਤਲਾਕ ਹੋ ਜਾਂਦਾ ਵਾ। ਪਰ ਉੱਥੇ ਕੋਈ ਗਰਾਊਂਡ ਦੱਸਣੀ ਪੈਂਦੀ ਆ ਵੀ ਕਿਉਂ ਅਸੀਂ ਜਲਦੀ ਲੈਣਾ ਚਾਹੁੰਦੇ ਆ। ਤੇ ਇੱਥੇ ਮੈਂ ਗੱਲ ਦੱਸ ਦਵਾਂ, ਜੇਕਰ ਕੋਈ ਬੱਚਾ ਹੋਵੇ ਤਾਂ ਕੋਰਟਾਂ ਫਿਰ ਬਹੁਤ ਘੱਟ ਚਾਂਸ ਹੁੰਦੇ ਆ ਵੀ ਉਹਨੂੰ ਪ੍ਰੀਪੋਨ ਕਰਨ, ਫਿਰ ਉਹ 6 ਮਹੀਨੇ ਦਾ ਹੀ ਟਾਈਮ ਲੈਂਦੀਆਂ ਨੇ। 6 ਮਹੀਨੇ ਬਾਅਦ ਕੀ ਹੁੰਦਾ? ਤੁਸੀਂ ਦੁਬਾਰਾ ਕੋਰਟ ਦੇ ਵਿੱਚ ਪੇਸ਼ ਹੁੰਦੇ ਹੋ ਤਾਂ ਕੋਰਟ ਤੁਹਾਡੇ ਤੋਂ ਪੁੱਛਦੀ ਆ ਵੀ ਹਾਂਜੀ, ਤੁਹਾਨੂੰ 6 ਮਹੀਨੇ ਦਾ ਟਾਈਮ ਦਿੱਤਾ ਸੀ ਸੋਚਣ ਲਈ, ਤੁਸੀਂ ਸੋਚਿਆ ਵੀ ਤੁਸੀਂ ਦੁਬਾਰਾ ਇਕੱਠੇ ਰਹਿ ਲਓ ਤੇ ਕੀ ਤੁਸੀਂ ਤਲਾਕ ਹੀ ਲੈਣਾ ਵਾ? ਤਾਂ ਜੇ ਤੁਹਾਡੇ ਵੱਲੋਂ ਜੇ ਕਿਹਾ ਜਾਂਦਾ ਜੀ ਹਾਂਜੀ, ਅਸੀਂ ਤਲਾਕ ਹੀ ਲੈਣਾ, ਤਾਂ ਫਿਰ ਕੋਰਟ ਕੁੜੀ ਨੂੰ ਪੁੱਛਦੀ ਆ ਵੀ ਭਾਈ, ਤੇਰਾ ਲੈਣ ਦੇਣ ਸਾਰਾ ਹੋ ਗਿਆ, ਤੈਨੂੰ ਜੋ ਮਿਲਣਾ ਸੀ ਮਿਲ ਗਿਆ? ਜਦੋਂ ਕੁੜੀ ਕਹਿ ਦੇਵੇ ਹਾਂਜੀ ਮਿਲ ਗਿਆ, ਤਾਂ ਉੱਥੇ ਸਾਈਨ ਹੁੰਦੇ ਨੇ। ਉਹ ਸਾਈਨ ਤੋਂ ਬਾਅਦ ਕੋਰਟ ਤੁਹਾਡੀ ਮੈਰਿਜ ਨੂੰ ਡਿਸੋਲਵ ਕਰ ਦਿੰਦੀ ਆ। ਤਾਂ ਦੋਸਤੋ, ਕਿਹੋ ਜੀ ਲੱਗੀ ਵੀਡੀਓ? ਇਹਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਮੇਰੇ ਕੋਲ ਬਹੁਤ ਕੁਐਰੀਜ਼ ਆਉਂਦੀਆਂ ਨੇ ਵੀ ਯਾਰ, ਇਦਾਂ ਸਪੈਸ਼ਲ ਮੈਰਿਜ ਐਕਟ ਦੇ ਵਿੱਚ ਕਈ ਵਾਰੀ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਲੀਗਲੀ ਤੌਰ ਤੇ ਵੀ ਨਹੀਂ ਪਤਾ ਹੁੰਦਾ। ਤਾਂ ਇਸ ਵੀਡੀਓ ਨੂੰ ਜਰੂਰ ਮੇਰੇ ਭਰਾ ਸ਼ੇਅਰ ਕਰ ਦਿਓ। ਬਹੁਤ ਲੋਕ ਪੁੱਛਦੇ ਹੁੰਦੇ ਨੇ, ਉਹਨਾਂ ਨੂੰ ਕਲੀਅਰ ਫੈਕਟ ਨਹੀਂ ਪਤਾ ਲੱਗਦਾ ਵੀ ਮੈਰਿਜ ਕਿਵੇਂ ਰਜਿਸਟਰ ਹੋਣੀ ਆ, ਕਿਉਂਕਿ ਇੱਥੇ ਮੇਨ ਕੀ ਆ, ਜਿਹੜੇ ਏਜੰਟ ਨੇ ਨਾ, ਉਹ ਇਸ ਚੱਕਰ ਦੇ ਵਿੱਚ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ, ਲੈ ਯਾਰ, ਉਹ ਤਾਂ ਬਾਹਰਲਾ ਵਾ, ਉਹਦਾ ਇਦਾਂ ਨਹੀਂ ਹੋਣਾ, ਉਹਦਾ ਇੰਨਾ ਹਜ਼ਾਰ ਲੱਗ ਜਾਣਾ, ਇੰਨਾ ਲੱਖ ਲੱਗ ਜਾਣਾ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਾਨੂੰਨੀ ਮੁੱਦਿਆਂ ਦੇ ਉੱਪਰ ਜੇ ਤੁਸੀਂ ਕਿਸੇ ਹੋਰ ਐਕਟ ਦੇ ਉੱਪਰ, ਕਿਸੇ ਹੋਰ ਕੇਸ ਦੇ ਸੰਬੰਧਿਤ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ, ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਕਰਿਓ, ਮੈਂ ਕੋਸ਼ਿਸ਼ ਕਰੂੰਗਾ ਉਸ ਮੁੱਦੇ ਦੇ ਉੱਪਰ ਵੀਡੀਓ ਬਣਾ ਕੇ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਵਾਂ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚ ਜਾਵੇ, ਕਿਉਂਕਿ ਕੈਨੇਡਾ, ਅਮਰੀਕਾ, ਇੰਗਲੈਂਡ, ਯੂਕੇ, ਹਰ ਕਿਤੇ ਆਪਣੇ ਪੰਜਾਬੀ ਬੈਠੇ ਨੇ ਜਿਹੜੇ ਕਿ ਬੜੇ ਪਰੇਸ਼ਾਨ ਨੇ, ਜਿਨ੍ਹਾਂ ਨੇ ਡਿਵੋਰਸ ਲੈਣਾ ਪਰ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਇਸ ਕਰਕੇ ਜੇ ਤੁਸੀਂ ਇਹਨੂੰ ਸ਼ੇਅਰ ਕਰ ਦੋਗੇ ਤਾਂ ਉਹਨਾਂ ਲੋਕਾਂ ਤੱਕ ਪਹੁੰਚ ਜੂਗੀ। ਤੁਹਾਡਾ ਕੁਝ ਨਹੀਂ ਜਾਣਾ, ਸਿਰਫ ਇੱਕ ਬਟਨ ਲੱਗਣਾ ਤੇ ਮੇਰੀ ਸ਼ੇਅਰ ਦੇ ਨਾਲ ਮੇਰੇ ਸਬਸਕ੍ਰਾਈਬਰ ਵੱਧ ਜਾਣਗੇ, ਮੈਨੂੰ ਮੇਰੀ ਮਿਹਨਤ ਦਾ ਫਲ ਮਿਲ ਜੂਗਾ। ਧੰਨਵਾਦ ਦੋਸਤੋ।